ਅੰਗੀਕਾਰ ਕੀਓ ਮੇਰੇ ਕਰਤੇ, ਗੁਰ ਪੂਰੇ ਕੀ ਵਡਿਆਈ। ਆਪ ਚੱਲ ਨੀਵ ਧਰੀ, ਗੁਰੂ ਨਾਨਕ ਨਿਤ ਚੜੇ ਸਵਾਈ। ਸੋ ਆਓ ਗੁਰਸਿੱਖ ਵੀਰ ਵਿਚਾਰ ਅਤੀ ਵੱਡੇ ਭਾਗਾਂ ਵਾਲੇ ਹਨ। ਤੀਸਰੇ ਪਾਤਸ਼ਾਹ ਜੀ ਨੇ ਬਿਲਾਵਲ ਸ਼ਬਦ ਵਿੱਚ ਹੁਕਮਨਾਮਾ ਮਾਈ ਭਾਈ ਗੁਰਸਿੱਖਾਂ ਨੂੰ ਸਾਂਝਾ ਸੱਚੇ ਪਾਤਸ਼ਾਹ ਜੀ ਨੇ ਸਰਵਣ ਕਰਵਾਇਆ। ਹੁਕਮਨਾਮਾ ਰੋਜ਼ ਸੁਣਨਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ, ਨਿਤਨੇਮ ਕਰਨਾ ਚਾਹੀਦਾ। ਸੱਚੇ ਪਾਤਸ਼ਾਹ ਦੇ ਦਰਸ਼ਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਰਹਿਤ ਪਿਆਰੀ ਮੁਝ ਕੋ ਨਿਤਨੇਮ ਵਿੱਚ ਆਉਂਦੀ ਹੈ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ, ਰਹਿਣੀ ਰਹੇ ਸੋਈ ਸਿੱਖ ਮੇਰਾ। ਹਜ਼ੂਰ ਮੋਹਰ ਲਾਉਂਦੇ ਆ, ਉਹ ਮੇਰਾ ਸਿੱਖ ਆ ਜੋ ਰਹਿਣੀ ਵਿੱਚ ਰਹਿੰਦਾ। ਗੁਰੂ ਜੀ ਕਹਿੰਦੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਹਜ਼ੂਰ ਮੋਹਰ ਲਾਉਂਦੇ ਹਨ। ਸੋ ਆਓ ਮਾਈ ਭਾਈ ਗੁਰੂ ਮਹਾਰਾਜ ਕੋਲੇ ਬੇਨਤੀ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭ ਨੂੰ ਸੁਮੱਤ ਬਖਸ਼ੋ, ਸਭ ਨੂੰ ਆਪਣਾ ਅੰਮ੍ਰਿਤ ਦੀ ਦਾਤ ਬਖਸ਼ੋ, ਆਪ ਆਪਣਾ ਨਿਤਨੇਮ ਬਖਸ਼ੋ। ਗੁਰੂ ਘਰ ਗੁਰੂ ਨਾਨਕ ਸਾਹਿਬ ਦੇ ਦਰਬਾਰ ਨੂੰ ਪੂਜਿਆ ਜਾਵੇ। ਬਹੁਤ ਔਖਾ ਇਹ ਦਰਬਾਰ ਸਜਿਆ ਹੈ, ਬਹੁਤ ਸ਼ਹੀਦੀਆਂ ਪਾਈਆਂ ਗਈਆਂ, ਬੜਾ ਕੁਛ ਹੋਇਆ। ਕੱਲ੍ਹ ਸੰਤ ਮਹਾਂਪੁਰਸ਼ ਹਰਿਦੁਆਰ ਦੇ ਬਾਬਾ ਜੀ ਤੇ ਉਹਨਾਂ ਨੇ ਵਿਚਾਰ ਚੱਲੀ ਸੀ। ਮੈਂ ਤੁਹਾਡੇ ਜਿਹੜਾ ਨਿਸ਼ਾਨ ਸਾਹਿਬ ਉਹਦਾ ਰੰਗ ਕਿਹੋ ਜਿਹਾ? ਉਹ ਕਹਿੰਦੇ ਸਾਡਾ ਨਿਸ਼ਾਨ ਸਾਹਿਬ ਇਹ ਜੀ। ਮੈਂ ਕਿਹਾ ਤੁਹਾਡਾ ਕਿੱਧਰ ਗਿਆ ਨਿਸ਼ਾਨ ਸਾਹਿਬ? ਕਹਿੰਦੇ ਅਸੀਂ ਪੰਜਾਬ ਦੇ ਜਿੰਨੇ ਵੀ ਸਾਧੂ ਹਨ, ਲੀੜੇ ਭਾਵੇਂ ਭਗਵੇਂ ਰੱਖੀਏ ਅਸੀਂ, ਪਰ ਅਸੀਂ ਕਲਗੀਧਰ ਦੀ ਮੋਹਰ ਲਾ ਲਈ ਹੈ, ਅੰਮ੍ਰਿਤ ਛਕਦੇ ਆ ਸਾਰੇ, ਕਿਰਪਾਨਾਂ ਪਾਈਆਂ ਤੇ ਕਹਿੰਦੇ ਕਿ ਸ਼ਹਿਰੇ ਪਾਏ ਹੈ। ਅਸੀਂ ਜੋ ਕੇਸਰੀ ਨਿਸ਼ਾਨ ਹੈ ਉਸ ਨੂੰ ਦੋਨੇ ਹੱਥ ਜੋੜ ਕੇ ਮੱਥਾ ਟੇਕਦੇ।
ਸਾਡਾ ਕੋਈ ਨਿਸ਼ਾਨ ਨਹੀਂ ਹੈ। ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਅਸੀਂ ਗੁਰੂ ਗੋਬਿੰਦ ਸਿੰਘ ਤੋਂ ਇੱਕ ਸੂਤ ਦਾ ਸੂਤ, ਉਹ ਕਹਿੰਦੇ ਮਾਸਾ ਵੀ ਪਾਸੇ ਨਹੀਂ ਹੋ ਸਕਦੇ, ਮਾਸਾ ਵੀ ਪਾਸੇ ਨਹੀਂ ਹੋ ਸਕਦੇ। ਅਸੀਂ ਪੰਚ ਪੰਚਾਇਤੀ ਜਿੰਨੇ ਵੀ ਹੈ ਸਾਰੇ ਸਾਧੂ ਭਾਵੇਂ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਕੇਸਰੀ ਨਿਸ਼ਾਨ ਨੂੰ ਹੀ ਚੁੱਕਦੇ ਹਾਂ। ਸਾਡਾ ਕੋਈ ਨਿਸ਼ਾਨ ਨਹੀਂ ਹੈ, ਸਾਡਾ ਨਿਸ਼ਾਨ ਗੁਰੂ ਗੋਬਿੰਦ ਸਿੰਘ ਜੀ ਹੈ। ਅਸੀਂ ਉਸ ਨੂੰ ਹੀ ਪਿਤਾ ਕਹਿੰਦੇ ਹਾਂ। ਸਾਡਾ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਹੀ ਹੈ। ਕੇਸਰੀ ਨਿਸ਼ਾਨ ਹੀ ਅਸੀਂ ਉਸ ਨੂੰ ਮੱਥਾ ਟੇਕਦੇ ਹਾਂ। ਗੁਰਦੁਆਰੇ ਵੀ ਜਾਂਦੇ ਹਾਂ, ਪਿੰਡਾਂ 'ਚ ਅਸੀਂ ਪਾਠ ਵੀ ਕਰਦੇ ਹਾਂ। ਜੋ ਕਲਗੀਧਰ ਪਾਤਸ਼ਾਹ ਰਹਿਤ ਮਰਯਾਦਾ ਦੱਸੀ ਹੈ, ਉਸੇ ਮੁਤਾਬਕ ਹੀ ਅਸੀਂ ਪਾਠ ਕਰਦੇ ਹਾਂ। ਇਸ ਕਰਕੇ ਸਾਧ ਸੰਗਤ, ਕੇਸਰੀ ਨਿਸ਼ਾਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਜਦੋਂ ਗੁਰਗੱਦੀ ਤੇ ਬੈਠੇ ਆ ਬਾਬਾ ਬੁੱਢਾ ਜੀ ਨੇ, ਉਦੋਂ ਫਿਰ ਸਾਧ ਸੰਗਤ ਬਾਬਾ ਬੁੱਢਾ ਜੀ ਗੁਰੂ ਸਾਹਿਬ ਨੇ ਬਚਨ ਕੀਤਾ, ਇਹਨਾਂ ਦੇ ਕੇਸਰੀ ਟਿੱਕਾ ਲਾ ਦਿਓ। ਕਿਸੇ ਦੇ ਬਾਬਾ ਲਹਿਣਾ ਜੀ ਦੇ ਕੇਸਰ ਦਾ ਰਗੜ ਕੇ ਟਿੱਕਾ ਸਭ ਤੋਂ ਪਹਿਲਾਂ ਲਾਇਆ, ਕੇਸਰੀ ਨਿਸ਼ਾਨ ਦਾ ਟਿੱਕਾ ਲਾਇਆ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੋਤੀ ਜੋਤ ਦੇ ਲਈ ਸਮਾਏ ਆ, ਉਹਨਾਂ ਦਾ ਸੀਸ ਲਿਆਂਦਾ ਅਨੰਦਪੁਰ ਸਾਹਿਬ, ਸਤਿਗੁਰਾਂ ਜੀ ਨੇ ਮੱਥਾ ਟੇਕ ਕੇ ਚਲੋ ਉਹਨਾਂ ਦਾ ਉਸ ਥੜੇ ਤੇ ਸ਼ਿਸ਼ਕਾਰ ਹੋਇਆ ਵਾ ਹੁਣ ਵੀ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ। ਉੱਥੇ ਸਭ ਤੋਂ ਪਹਿਲਾਂ ਉਸ ਗੁਰੂ ਤੇਗ ਬਹਾਦਰ ਦੀ ਯਾਦ ਵਿੱਚ ਕੇਸਰੀ ਰੰਗ ਦਾ ਝੰਡਾ ਝੂਲਦਾ ਹੈ। ਉਹ ਟਾਈਮ ਤੇ ਦਸਵੇਂ ਪਾਤਸ਼ਾਹ 9 ਸਾਲ ਦੀ ਉਮਰ ਸੀ, 22.5 ਸਾਲ ਦੀ ਉਮਰ ਵਿੱਚ ਭਗਾਣੀਆਂ ਦਾ ਜੰਗ ਹੋਇਆ, ਥੋੜਾ ਬਹੁਤਾ ਵਾਧਾ ਘਾਟਾ ਹੋ ਸਕਦਾ। ਉਹ ਟਾਈਮ ਤੇ ਕੇਸਰੀ ਨਿਸ਼ਾਨ ਦਾ ਝੰਡਾ ਭਗਾਣੀਆਂ ਦੀ ਗੁਰਮੁਖੋ ਜਿੱਥੇ ਜੰਗ ਹੋਇਆ ਉੱਥੇ ਅੱਜ ਝੂਲ ਰਿਹਾ ਹੈ, ਅਸੀਂ ਖੁਦ ਵੇਖ ਕੇ ਆਏ ਹਾਂ। ਇਸ ਕਰਕੇ ਸਾਧ ਸੰਗਤ ਅਰਦਾਸ ਕਰੋ ਵੀ ਦੁਨੀਆ ਨੂੰ ਅੰਮ੍ਰਿਤ ਛਕਾਇਆ ਜਾਵੇ, ਨਸ਼ਾ ਛਡਾਇਆ ਜਾਵੇ, ਦਾੜ੍ਹੀ ਕੇਸ ਰਖਾਇਆ ਜਾਵੇ, ਕਿਰਪਾਨ ਪਵਾਈ ਜਾਵੇ ਤੇ ਗੁਰਮੁਖੋ ਬਾਹਰਲੇ ਮੁਲਕਾਂ ਚੋਂ ਹਟਾਇਆ ਜਾਵੇ, ਪੰਜਾਬ ਦੀ ਧਰਤੀ ਤੇ ਕੋਈ ਹੋਰ ਕੰਮ ਖੋਲ੍ਹੇ ਜਾਣ ਤੇ ਗੁਰੂ ਸਾਹਿਬ ਮਿਹਰ ਕਰਦੇ ਸਾਰਿਆਂ ਤੇ। ਇਸ ਕਰਕੇ ਗੁਰੂ ਸਾਹਿਬ ਨੇ ਆਪ ਕਿਰਪਾ ਕੀਤੀ ਹੈ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਅੱਜ ਸਾਡੇ ਘਰ ਵਿੱਚ ਵੀ ਕੇਸਰ ਦਾ ਟਿੱਕਾ ਲੱਗਦਾ, ਟਿੱਕਾ ਲੱਗਦਾ ਗੁਰੂ ਸਾਹਿਬ ਨੂੰ, ਜੋ ਵੱਡੇ ਗੁਰੂ ਸਾਹਿਬ ਪ੍ਰਕਾਸ਼ ਕਰੀਦੇ ਆ ਨਾ, ਉਹ ਟਾਈਮ ਤੇ ਟਿੱਕਾ ਕੇਸਰ ਦਾ ਹੀ ਲੱਗਦਾ।
ਦੂਜਾ ਕੋਈ ਹੋਰ ਟਿੱਕਾ ਨਹੀਂ, ਬਸੰਤ ਦਾ ਟਿੱਕਾ ਨਹੀਂ ਲੱਗਦਾ ਹੈ ਜਾਂ ਹੋਰ ਕਾਸੇ ਦਾ ਟਿੱਕਾ ਨਹੀਂ ਲੱਗਦਾ ਹੈ। ਸਾਡਾ ਗੁਰੂ ਵੱਖਰਾ, ਭਗਵਾਂ ਲੀੜਾ ਕੋਈ ਰਲ ਨਹੀਂ ਸਕਦਾ। ਕੀ ਕਹਿਣਾ, ਭਗਵਾਂ ਲੀੜਾ ਪਾ ਲਿਆ, ਚਲੋ ਪਾ ਲਿਆ, ਉਹ ਲੀੜੇ ਨਾਲ ਤਾਂ ਨਹੀਂ ਸਾਧ ਸੰਗਤ ਝੰਡਾ ਨਿਸ਼ਾਨ ਸਾਹਿਬ ਕੋਈ ਬਦਲਿਆ ਜਾ ਸਕਦਾ। ਇਸ ਕਰਕੇ ਦੁਬਿਧਾ ਨੂੰ ਦੂਰ ਕਰਨਾ ਚਾਹੀਦਾ ਕਿ ਬਾਬਾ ਵੀ ਸਾਡਾ ਪੰਥ ਦੇ ਨਾਲ ਸੀ, ਪਿਤਾ ਜੀ ਵੀ ਪੰਥ ਦੇ ਨਾਲ ਸੀ, ਬਹੁਤ ਦੁਨੀਆ ਸੀ। ਉਹਦਾ ਦਰਦ ਹੁੰਦਾ ਹੈ ਵੀ ਜਦੋਂ ਰਾਗਮਾਲਾ ਬਦਲਤੀ, ਉਹ ਟਾਈਮ ਤੇ ਵੀ ਸਾਧ ਸੰਗਤ ਬੜਾ ਕੁਛ ਹੋਇਆ। ਫਿਰ ਜਿਸ ਟਾਈਮ ਤੇ ਗੁਰਮੁਖ ਮੰਗਲਾ ਚਰਨ ਬਦਲਿਆ ਗਿਆ, ਉਹ ਟਾਈਮ ਤੇ ਵੀ ਦਮਦਮਾ ਸਾਹਿਬ ਮੀਟਿੰਗ ਹੋਈ, ਮਾਸਟਰ ਤਾਰਾ ਸਿੰਘ ਸੀ। ਉਹ ਟਾਈਮ ਤੇ ਛੰਨਾ ਵਾਲੇ ਵੀ ਸੀ, ਗਿਆਨੀ ਮਹਾਂਪੁਰਸ਼ ਬ੍ਰਹਮ ਗਿਆਨੀ ਗਿਆਨੀ ਗੁਰਬਚਨ ਸਿੰਘ ਵੀ, ਹੋਰ ਬਹੁਤ ਜ਼ਿਆਦਾ ਸੀ ਮਹਾਂਪੁਰਸ਼, ਬਹੁਤ ਵੱਡਾ ਇਕੱਠ ਸੀ, ਮਾਸਟਰ ਤਾਰਾ ਸਿੰਘ ਵੀ ਸੀ। ਪਰ ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਇਹ ਜਿਹੜਾ ਮੰਗਲਾਚਰਨ ਬਦਲਿਆ ਨਹੀਂ ਬਦਲਣਾ ਚਾਹੀਦਾ। ਉਹਨਾਂ ਨੇ ਆਪਣੀ ਕਿਰਪਾਨ ਲਾਹ ਕੇ ਗਲ ਦੇ ਵਿੱਚੋਂ ਤੇ ਦੂਜੇ ਪਾਸੇ ਪਾ ਲਈ। ਕਹਿੰਦੇ ਫੇਰ ਕੀ ਹੋ ਗਿਆ ਵੀ ਅਸੀਂ ਬਦਲਤਾ? ਕਹਿੰਦੇ ਇੱਧਰ ਕਿਰਪਾਨ ਨਾ ਹੋਈ, ਇੱਧਰ ਪਾ ਲਈ। ਤੇ ਕਿਸੇ ਬੰਦੇ ਨੇ ਬਹੁਤ ਇੱਥੇ ਬੈਠਿਆ ਉਹ ਬਚਨ ਨਹੀਂ ਕਰਨ ਵਾਲਾ, ਕਈ ਪੁਰਾਣੇ ਬੰਦੇ ਨੂੰ ਹਜੇ ਵੀ ਪਤਾ ਹੈ। ਉਹ ਜਾਣੀ ਇਹ ਵੀ ਗੱਲ ਉਹਨੇ ਜੇ ਨਹੀਂ ਕਹਿਣੀ, ਜੇ ਤੁਸੀਂ ਕਹੋ ਕੀ ਕਿਹਾ ਕੀ ਕਿਹਾ, ਉਹ ਕਹਿੰਦੇ ਜੇ ਕਿਸੇ ਦੀ ਕੁੜੀ ਹੋਵੇ ਤੇ ਜੇ ਮੁੰਡਾ ਹੋਵੇ ਉਹਦੇ ਨਾਲ ਹੀ ਵਿਆਹ ਕਰਾ ਦੇਵੇ ਤੇ ਫੇਰ ਕੀ ਹਰਜ ਹੈ, ਉਹ ਵੀ ਕੁੜੀ ਲੈ ਕੇ ਆਉਣੀ ਹੈ। ਉੱਥੇ ਦਮਦਮਾ ਸਾਹਿਬ ਰੌਲਾ ਪੈ ਗਿਆ। ਇਸ ਕਰਕੇ ਸਾਧ ਸੰਗਤ ਵੀ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਉਚਾਰਨ ਕੀਤਾ ਗੁਰੂ ਗ੍ਰੰਥ ਸਾਹਿਬ 9 ਮਹੀਨੇ 9 ਦਿਨਾਂ ਦੇ ਵਿੱਚ ਹੈ ਵੀ ਅਸੀਂ ਸਾਸੀ ਕਿਹੜੇ ਬਾਗ ਦੀ ਮੂਲੀ ਹਾਂ ਵੀ ਅਸੀਂ ਬਦਲ ਸਕੀਏ। ਬੜਾ ਜ਼ੋਰ ਲੱਗਿਆ ਸਾਧ ਸੰਗਤ। ਹੁਣ ਨਿਸ਼ਾਨ ਸਾਹਿਬ ਹੈ ਵੀ ਸਾਡਾ ਡਿਊਟੀ ਹੈ ਅੰਮ੍ਰਿਤ ਛਕਾਈਏ, ਦਿਨ ਰਾਤ ਛਕਾਈ, ਚੈਨ ਨਹੀਂ ਆਉਂਦੀ। ਦਸ ਦੇ ਹੁਣ ਬਾਬਾ ਜੀ 72ਵਾਂ ਸਾਲ ਲੱਗ ਗਿਆ ਤੇ ਕੋਈ ਦਰਦ ਨਹੀਂ ਹੈ ਸਰੀਰ, ਕੋਈ ਕੁਛ ਨਹੀਂ ਹੈ। ਦਰਦ ਇੱਕੋ ਹੀ ਹੈ ਵੀ ਅੰਮ੍ਰਿਤ ਛਕੇ ਤੇ ਮੈਨੂੰ ਕੋਈ ਮਾਰੀ ਨਾ ਜਾਵੇ ਬਸ। ਵੀ ਗੁਰੂ ਸਾਹਿਬ ਨੇ ਜੁੜ ਜਾਣ, ਗੁਰੂ ਰਾਮਦਾਸ ਪਾਤਸ਼ਾਹ ਨੇ ਜੁੜ ਜਾਣ। ਔਰ ਟੈਂਪੂ ਜੇ ਭਰੇ ਆਉਂਦੇ ਆ, ਅਸੀਂ ਫਲਾਨੇ ਥਾਂ ਜਾਂਦੇ ਹਾਂ, ਅਸੀਂ ਸਰਸੇ ਜਾਂਦੇ ਹਾਂ। ਉਹਨੂੰ ਰੋਕਣ ਵਾਸਤੇ ਸ੍ਰੀ ਅੰਮ੍ਰਿਤਸਰ ਗੁਰੂ ਰਾਮਦਾਸ ਕਹਿੰਦੇ ਦੀਵਾਨ ਲਾਇਆ ਕਰੋ, ਇਹਨਾਂ ਲੋਕਾਂ ਨੂੰ ਰੋਕੋ, ਇਹ ਕਿਉਂ ਜਾਂਦੇ ਉੱਥੇ ਕੁਛ ਨਹੀਂ ਹੈ। ਸਾਧ ਸੰਗਤ ਕੀਤੀ ਕਰਾਈ ਸਾਰੇ ਬੰਦੇ ਦੀ ਖੋਜ ਹੀ ਪੈ ਜਾਂਦੀ ਹੈ। ਸੱਚਖੰਡ ਦਰਗਾਹ ਤਾਂ ਗੁਰੂ ਰਾਮਦਾਸ ਦਾ ਦਰਬਾਰ ਹੈ। 10 ਗੁਰੂ ਸਾਹਿਬ ਆਪਣੇ ਪਾਤਸ਼ਾਹ ਬੈਠੇ ਹੈ। ਰਸਤੇ ਵਿੱਚ ਬਾਬਾ ਨੰਦ ਸਿੰਘ ਵਰਗੇ ਸੰਤਪੁਰੀ ਬੈਠੀ ਹੈ। ਜਦੋਂ ਗੁਰੂ ਸਾਹਿਬ ਇੱਧਰੋਂ ਜਾਂਦੇ ਹੈ, ਉਹਨਾਂ ਨੂੰ ਨਾਲ ਲੈ ਕੇ ਜਾਂਦੇ ਸੱਚਖੰਡ ਦੇ ਵਿੱਚ। ਇਸ ਕਰਕੇ ਸਾਧ ਸੰਗਤ ਅਰਦਾਸ ਕਰੋ ਵੀ ਖਾਲਸਾ ਪੰਥ ਦੀ ਜੈ ਜੈਕਾਰ ਹੋਵੇ, ਚੌਂ ਕੂਟਾਂ ਜੈ ਜੈਕਾਰ ਹੋਵੇ। ਬਹੁਤ ਔਖਾ ਖਾਲਸਾ ਪੰਥ ਦੀ ਰਚਨਾ ਹੋਈ ਆਪਾਂ ਨੂੰ ਕਲਯੁਗ ਦੇ ਵਿੱਚ। ਨਹੀਂ ਗੌਤਮ ਰਿਖੀ ਵਰਗੇ ਮਰ ਗਏ ਰੋਂਦੇ, ਆਹਾ ਆਹਾ ਦਰਬਾਰ ਨੂੰ, ਖਾਲਸੇ ਪੰਥ ਦੇ ਦਰਸ਼ਨਾਂ ਨੂੰ ਰੋਂਦੇ ਹੀ ਮਰ ਗਏ ਸਾਧ ਸੰਗਤ। ਇਸ ਕਰਕੇ ਗੌਤਮ ਰਿਖੀ ਵਰਗੇ ਚਲੇ ਗਏ। ਹੁਣ ਆਪਾਂ ਨੂੰ ਸਮਾਂ ਮਿਲਿਆ ਹੋਇਆ ਹੈ ਤੇ ਸਾਰੇ ਰਲ ਮਿਲ ਕੇ ਅਰਦਾਸ ਕਰੋ, ਅਰਦਾਸ ਕਰੋ, ਸਾਰੀਆਂ ਸੰਗਤਾਂ ਅਰਦਾਸ ਕਰੋ, ਸੱਚੇ ਪਾਤਸ਼ਾਹ ਜੀ ਤੇਰਾ ਸਾਹਿਬਜ਼ਾਦਿਆਂ ਦਾ ਛੋਟੇ ਸਾਹਿਬ 5-7 ਸਾਲ ਦੇ ਸਾਹਿਬਜ਼ਾਦੇ, 7 ਸਾਲ ਦਾ ਸਾਹਿਬਜ਼ਾਦਾ, ਉੱਥੇ ਜੋਰਾਵਰ ਸਿੰਘ 9 ਸਾਲ ਦਾ ਸਾਹਿਬਜ਼ਾਦਾ, ਉੱਥੇ ਵਾਹ ਸੁਣੇ। ਹਾਂ, ਉੱਥੇ ਵਜੀਦੇ ਨੇ ਆਖਿਆ ਕੀ ਕਰੋਗੇ? ਉਹ ਕਹਿੰਦੇ ਸਾਡੇ ਮਗਰੋਂ ਸਾਡੀ ਸ਼ਹੀਦੀ ਦਾ ਰੰਗ ਦੁਨੀਆ ਵਿੱਚ ਸੂਰਜ ਬਣ ਕੇ ਨਿਕਲੂਗਾ। ਉਹ ਵਜੀਦਾ ਕਹਿੰਦਾ ਹਾਂ ਨਿਕਲੂਗਾ ਰੰਗ। ਉਹ ਰੰਗ ਨਿਕਲਿਆ। ਸਾਹਿਬਜ਼ਾਦਾ ਜੋਰਾਵਰ ਸਿੰਘ ਦਾ ਵੀ ਨਿਸ਼ਾਨ ਸਾਹਿਬ ਲੱਗਿਆ ਕੇਸਰੀ, ਸਾਹਿਬ ਸਾਧ ਸੰਤ ਫਤਿਹ ਸਿੰਘ ਦਾ ਵੀ ਨਿਸ਼ਾਨ ਸਾਹਿਬ ਕੇਸਰੀ ਲੱਗਿਆ ਹੋਇਆ। ਵਜੀਦੇ ਦਾ ਕੋਈ ਨਿਸ਼ਾਨ ਨਹੀਂ ਹੈ। ਅੱਗੇ ਵਜੀਦੇ ਦੇ ਰੋੜੇ ਮਾਰਦੇ ਹੁੰਦੇ ਸੀ, ਟਰਾਲੀਆਂ 'ਚ ਲੋਕ ਨਾ ਘਰਾਂ ਤੋਂ ਰੋੜੇ ਲੈ ਕੇ ਜਾਂਦੇ ਹੁੰਦੇ ਸੀ। ਜਿੱਥੇ ਉਹ ਮਾਰਿਆ ਗਿਆ ਨਾ ਤੇ ਉਹ ਟਾਈਮ ਤੇ ਫਿਰ ਰੋੜੇ ਪਏ ਉਹਦੇ। ਇਸ ਕਰਕੇ ਸੱਚੇ ਪਾਤਸ਼ਾਹ ਨੇ ਆਪਣੇ ਗੁਰੂ ਵਰਗਾ ਕੋਈ ਗੁਰੂ ਨਹੀਂ ਹੈ। 10 ਗੁਰੂਆਂ ਦਾ ਇਤਿਹਾਸ ਪੜ੍ਹਿਆ ਕਰੋ, ਚੰਗਾ ਪੜ੍ਹਿਆ ਕਰੋ, ਵਧੀਆ ਮਿਲ ਜੇ, ਪੁਰਾਤਨ ਇਤਿਹਾਸ ਮਿਲ ਜਾਵੇ ਤਾਂ ਜੇ ਪੜ੍ਹਦੇ ਪੜ੍ਹਦੇ ਦੇ ਬੰਦੇ ਨੂੰ ਪੱਥਰ ਦੇ ਵਿੱਚੋਂ ਵੀ ਗੁਰਮੁਖੋ ਪਾਣੀ ਸਿਮ ਪੈਂਦਾ। ਬੰਦਾ ਪੱਥਰ ਹੋਵੇ ਉਹ ਵੀ ਰੋਣ ਲੱਗ ਜਾਂਦਾ। ਐਸਾ ਸੋਹਣਾ ਇਤਿਹਾਸ, ਬਹੁਤ ਔਖਾ, ਨੰਗ ਭੁੱਖ ਬਹੁਤ ਕੱਲਾ, ਉੱਤੇ ਕੋਈ ਲੀੜਾ ਨਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਾਸ਼ੂ ਵਾਲੇ ਸੱਚੇ ਪਾਤਸ਼ਾਹ। ਬੰਦੇ ਦੇ ਕਾਲਜੇ ਵਿੱਚ ਬੁਰਕ ਨਿਕਲਦਾ ਜਦੋਂ ਗੁਰੂ ਸਾਹਿਬ ਨੂੰ ਝਾੜ ਸਾੜ ਵੇਂਹਦਾ ਪਿਆ। ਵੇਖੋ ਛੱਡ ਤੁਰੇ ਗੜ੍ਹੀ ਚਮਕੌਰ ਦੀ, ਵੇਖੋ ਕਲਗੀਧਰ ਦਸ਼ਮੇਸ਼। ਉਹਨਾਂ ਮੁਸਲਮਾਨਾਂ ਨੂੰ ਕੋਈ ਪਤਾ ਨਹੀਂ, ਉਹ ਕਹਿੰਦੇ ਨਹੀਂ ਬਸ ਇਹ 40 ਸਿੰਘ ਦਾ ਰੂੰਗਾ ਹੀ ਹੈ, ਇਹਦਾ ਫੜੇ ਜਾਣਗੇ। ਪਰ ਵਜੀਦੇ ਨੇ ਗੱਲ ਆਖੀ, ਵਜੀਦਾ ਕਹਿੰਦਾ ਬਾਹਾਂ ਖੜੀਆਂ ਕਰਕੇ ਕਲਗੀਧਰ ਨੂੰ ਕਹਿੰਦਾ ਗੋਬਿੰਦ ਸਿਆਂ, ਉਹ ਬਾਹਾਂ ਖੜੀਆਂ ਕਰਕੇ ਤੂੰ ਬਾਹਰ ਨਿਕਲਿਆ ਤੇ ਮੈਂ ਤੈਨੂੰ ਔਰੰਗਜ਼ੇਬ ਤੋਂ ਬਖਸ਼ਾ ਦੂੰਗਾ। ਵੇਖੋ ਆਪਣਾ ਪਿਤਾ ਕਿੱਡਾ, ਹੁਣ ਨਿਸ਼ਾਨ ਸਾਹਿਬ ਦੀ ਗੱਲ ਚੱਲਦੀ ਹੈ, ਆਪਣਾ ਪਿਤਾ ਕਿੱਡਾ ਵੱਡਾ। ਪਿਤਾ ਉੱਚੀ ਤੇ ਬੋਲਿਆ ਵਜੀਦੇ ਨੂੰ, ਉਹ ਵਜੀਦਿਆ ਤੂੰ ਕਹਿੰਦਾ ਮੈਂ ਬਖਸ਼ਾ ਦੂੰਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਦਰਗਾਹ ਗਿਆ, ਮੈਂ ਉਹਨੂੰ ਬਖਸ਼ਾ ਦੂੰਗਾ, ਮੈਂ ਬਖਸ਼ਾ ਦੂੰ। ਇਹ ਮੇਰਾ ਖਾਲਸਾ ਹੈ, ਇਹ ਮੇਰੇ ਖਾਲਸੇ ਦੀ ਰਾਜਧਾਨੀ ਹੈ। ਖਾਲਸਾ ਕਦੇ ਬਾਂਹ ਨਹੀਂ ਖੜੀ ਕਰਦਾ। ਇਹ ਵਜੀਦੇ ਨੂੰ ਆਖਿਆ ਗੁਰਮੁਖੋ, ਨਾਲੇ 5 ਜਾਣੇ 6 ਜਾਣੇ ਰਹਿ ਗਏ ਸੀ ਸਾਰੇ, ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਸੀ ਉਸ ਟਾਈਮ ਤੇ। ਕਹਿੰਦਾ ਬਾਹਾਂ ਖੜੀਆਂ ਕਰੋ, ਉਹ ਕਹਿੰਦਾ ਬਾਹਾਂ ਖੜੀਆਂ, ਖਾਲਸਾ ਬਾਂਹ ਨਹੀਂ ਖੜੀ ਕਰੂਗਾ। ਅੱਜ ਉਹ ਖਾਲਸੇ ਦਾ ਨਾਂ ਹੈ ਜਿਸ ਖਾਲਸੇ ਨੇ ਬਾਂਹ ਖੜੀ ਨਹੀਂ ਕੀਤੀ। ਆਓ ਗੁਰਮੁਖੋ, ਆਪਾਂ ਨੂੰ ਜਾਗਣਾ ਚਾਹੀਦਾ ਹੈ। ਅੰਮ੍ਰਿਤ ਦੀ ਦਾਤ ਪਿੰਡਾਂ ਜਾ ਕੇ ਅਸੀਂ ਉੱਥੇ ਜਾਂਦੇ ਹਾਂ, ਰਾਜਸਥਾਨ ਪਰਾਂ, ਉਹਨੂੰ ਕਿਹਾ ਮੈਂ ਦਸਤਾਰ ਬੰਨ੍ਹ ਲਾ, ਇੱਕ ਨੂੰ ਕਿਹਾ ਮੱਥਾ ਟੇਕਿਆ ਉਹਨੇ ਆਣ ਕੇ, ਉਹਦੇ ਬੱਚਾ ਹੈ ਨਹੀਂ, ਦਸਤਾਰ ਬੰਨ੍ਹ ਲਾ। ਉਹ ਕਹਿੰਦਾ ਉਹ ਕੀ ਹੁੰਦੀ ਆ? ਮੈਂ ਪੱਗ। ਕਹਿੰਦਾ ਅੱਛਾ, ਮੈਨੂੰ ਕਹਿੰਦਾ ਹੁਣੀ ਪਤਾ ਲੱਗਿਆ, ਆਹ ਥੋੜੀ ਜਿਹੀ ਹੁੰਦੀ ਹੈ, 150 ਮੀਟਰ ਤੇ ਹੀ ਆ ਸਾਰਾ ਇੱਥੇ ਜੇ ਜਾਈਏ। ਸ੍ਰੀ ਅੰਮ੍ਰਿਤਸਰ ਤੋਂ 200, 250, 300 ਹੋਊ। ਦੇਖੋ ਅਸੀਂ ਕੀ ਕਰਦੇ ਆ। ਉਹ ਕਹਿੰਦਾ ਅੱਛਾ, ਕਹਿੰਦਾ ਦਸਤਾਰ ਨੂੰ, ਕਹਿੰਦਾ ਪੱਗ ਨੂੰ ਕਹਿੰਦਾ ਦਸਤਾਰ ਕਹਿੰਦੇ ਆ? ਹਾਂ। ਅਸੀਂ ਗੱਡੀ 'ਚ ਬੈਠਣ ਲੱਗੇ, ਅਸੀਂ ਸਾਰੇ ਬਚਨ ਕੀਤੇ, ਕਹਿੰਦੇ ਮਿਹਰ ਕਰ ਬੱਚਾ ਦੇ ਦਿਓ। ਮੈਂ ਬੱਚਾ ਦੇ, ਤੂੰ ਆਇਆ ਕਰ, ਸੰਗਤ ਕਰਿਆ ਕਰ। ਨਾਲੇ ਉਹਦੇ ਘਰ ਵਾਲੀ ਸੀ, ਕਹਿੰਦੀ ਕਿਹੜੇ ਕਿਹੜੇ ਦਿਨ ਤੁਹਾਨੂੰ ਦਰਸ਼ਨ ਦੇਣ ਆਇਆ ਕਰੀਏ ਅਸੀਂ? ਇਉਂ ਬੋਲਦੇ ਕਿਹੜੇ ਕਿਹੜੇ ਨਾਲ ਵਿਚਾਰਾ ਬੋਲਣਾ ਨਹੀਂ ਹੁੰਦਾ। ਬੋਲਣਗੇ ਤਾਂ ਜੇ ਆਪਾਂ ਬੋਲਾਂਗੇ, ਆਪਣਾ ਬੋਲ ਉਹ ਕੰਟਰੋਲ ਕਰਨਗੇ। ਇਸ ਕਰਕੇ ਸਾਧ ਸੰਗਤ ਅਰਦਾਸ, ਗੁਰੂ ਸਾਹਿਬ ਬੈਠੇ ਹਾਜ਼ਰ ਬੈਠੇ ਪ੍ਰਤੱਖ, ਉਹ ਦੂਜੇ ਸਾਰੇ ਰਿਟਾਇਰ ਹੋ ਗਏ ਐ, ਉਹਨਾਂ ਦੀ ਡਿਊਟੀ ਚਲੀ ਗਈ ਹੈ। ਦੁਆਪਰ ਵਿੱਚ, ਤ੍ਰੇਤੇ ਵਿੱਚ, ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਦਾ ਪਹਿਰਾ ਹੈ। ਆਪਣੇ ਗੁਰੂ ਸਾਹਿਬ ਬੈਠੇ ਐ, ਤੁਸੀਂ ਕਮਾਈ ਕਰਕੇ ਵੇਖੋ, ਵੇਖਣ ਦੇ ਵਾਲੀ ਅੱਖ ਨਹੀਂ ਤੇ ਗੁਰੂ ਨਾਨਕ ਤੈਥੋਂ ਵੱਖ ਨਹੀਂ। ਖਾਲਸਾ ਜੀ, ਪਰ ਕੋ ਕਰਨਾ ਪੈਂਦਾ ਫੋਨਾਂ ਦੇ ਨਾਲ ਤੇ ਕੈਨੇਡਾ ਅਮਰੀਕਾ ਦੇ ਨਾਲ ਨਹੀਂ ਉਹਨੇ ਦੱਸਣਾ, ਉਹਨੇ ਦੱਸਣਾ ਅੰਦਰ ਵੜਿਆ, ਉਹਨੇ ਸ਼ਬਦ ਚੱਲਿਆ ਵੇਖਣਾ। ਇਸ ਕਰਕੇ ਆ ਮਾਈ ਭਾਈ ਬੜੇ ਭਾਗਾਂ ਵਾਲੇ ਹਨ ਤੇ ਸਾਰਾ ਵੇਖੀਏ ਆਪਾਂ ਖਾਲਸਾ ਪੰਥ ਹੱਥ ਜੋੜ ਕੇ ਬੇਨਤੀ ਕਰੀਏ ਵੀ ਅੰਮ੍ਰਿਤ ਛਕਾਓ, ਗੁਰੂ ਵਾਲੇ ਬਣਾਓ, ਇਹਨਾਂ ਨੂੰ ਪੂਰੇ ਸਿੱਖ ਦਸਤਾਰਾਂ ਸਜਾਓ ਤੇ ਐਸੇ ਸਿੱਖ ਹੋਣ ਸਾਡੇ ਪੰਜਾਬ ਦੇ। ਤੇ ਅੰਗਰੇਜ਼ ਅੰਮ੍ਰਿਤ ਛਕੀ ਬੈਠੇ, ਅੰਗਰੇਜ਼ 1.25 ਲੱਖ ਅੰਮ੍ਰਿਤ ਛਕੀ ਬੈਠੇ ਆ, ਸੋਨੇ ਦੀ ਜਿਲਦ ਬਣਾਈ ਬੈਠੇ ਪਾਲਕੀ ਦੀ, ਸੋਨੇ 'ਚ 12 ਸਾਲ 'ਚ ਅੰਗਰੇਜ਼ੀ ਦਾ ਗੁਰੂ ਗ੍ਰੰਥ ਸਾਹਿਬ ਛਪਾਈ ਬੈਠੇ। ਲੈ ਅੰਗਰੇਜ਼ ਕਿਹੜੀ ਜਾਤ ਆ ਵੇਖੋ। ਇਸ ਕਰਕੇ ਅਸੀਂ ਕੀ ਕਰਦੇ ਆ, ਸਾਨੂੰ ਸਾਰੇ ਸਿੱਖ ਧਰਮ ਨੂੰ ਹਿੱਸਾ ਪਾਉਣਾ ਚਾਹੀਦਾ, ਰਲਣਾ ਚਾਹੀਦਾ। ਗੁਰੂ ਸਾਹਿਬ ਕਹਿੰਦੇ ਜਿਹੜਾ ਸਿੱਖੀ ਦਾ ਪ੍ਰਚਾਰ ਮੈਂ ਆਪਣੇ ਖਾਲਸੇ ਦੀ ਤਲੀ ਤੇ ਰੱਖਤਾ। ਕਿਹੜੇ ਦੀ ਤੇ? ਗੁਰੂ ਜੀ ਕਹਿੰਦੇ ਜਿਹੜਾ ਅੰਮ੍ਰਿਤ ਛਕਾਊਗਾ ਉਹ ਮੇਰਾ ਖਾਲਸਾ ਹੋਊ। ਕੋਈ ਅੰਮ੍ਰਿਤ ਛਕਾ ਦੇ। ਹੁਣ ਨਗਰ ਕੀਰਤਨ ਹੁੰਦੇ ਆ ਆਪਣੇ, ਨਗਰ ਕੀਰਤਨ ਦੇ ਸੁਨਹਿਰੀ ਝੰਡੇ ਹੁੰਦੇ ਆ, ਕੇਸਰੀ ਝੰਡੇ ਹੁੰਦੇ ਕਿ ਨਹੀਂ ਹੁੰਦੇ ਨਗਰ ਕੀਰਤਨਾਂ ਦੇ? ਤੇ ਹੁਣ ਕਿਹੜਾ ਝੰਡਾ ਲਾਉਂਗੇ ਫਿਰ? ਤੇ ਸਾਥ ਚੋਲੇ ਵੀ ਪਾਏ ਹੁੰਦੇ ਨੇ ਪੰਜ ਪਿਆਰੇ ਦੇ, ਬਸਤਰ ਪਹਿਨੇ ਹੁੰਦੇ ਆ ਜਦੋਂ ਅੰਮ੍ਰਿਤ ਛਕਾਉਂਦੇ ਆ। ਇਹ ਬਹੁਤ ਧਾਰਨਾ ਹੈ ਸਾਧ ਸੰਗਤ। ਇਸ ਕਰਕੇ ਬੇਨਤੀ ਕਰੋ, ਗੁਰੂ ਗ੍ਰੰਥ ਸਾਹਿਬ ਸਮਰੱਥ ਬੈਠੇ ਆਪਣੇ ਪਾਤਸ਼ਾਹ, ਅਕਾਲ ਤਖਤ ਦੇ ਬਾਹਲੇ ਸਮਰੱਥ ਬੈਠੇ ਪਾਤਸ਼ਾਹ। ਅਕਾਲ ਪੁਰਖ ਦਾ ਤਖਤ ਹੈ, ਤਖਤ ਵਿਹਲਾ ਨਹੀਂ ਪਿਆ ਹੈ, ਉੱਤੇ ਛੇਵੇਂ ਪਾਤਸ਼ਾਹ ਹਾਜ਼ਰ ਨਾਜ਼ਰ ਬੈਠੇ ਹੈ। ਇਸ ਕਰਕੇ ਤੂੰ ਅੱਖ ਬਣਾ, ਛੇਵੇਂ ਪਾਤਸ਼ਾਹ ਬੈਠੇ ਹੈ, ਗੁਰੂ ਰਾਮਦਾਸ ਪਾਤਸ਼ਾਹ ਵੀ ਬੈਠੇ ਹੈ। ਐਵੇਂ ਇੰਨੀ ਦੁਨੀਆ ਆਣ ਕੇ ਝੋਲੀਆਂ ਨਹੀਂ ਭਰਾ ਸਕਦੀ ਸਾਧ ਸੰਗਤ। ਕੋਈ ਤਰ।